ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਆਪਾਂ ਸਾਰੇ ਠੀਕ ਠਾਕ ਹਾਂ, ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਹੈਗੀ ਹੈ ਜੀ ਦੀਪਾਵਲੀ, ਅੱਜ ਹੈਗੀ ਹੈ ਵੀਹ ਅਕਤੂਬਰ ਤੇ ਅੱਜ ਹਨਾ ਦੀਵਾਲੀ ਦਾ ਤਿਉਹਾਰ ਆ। ਤੇ ਤੁਹਾਨੂੰ ਸਾਰਿਆਂ ਨੂੰ ਹੈਪੀ ਦੀਵਾਲੀ ਤੇ ਪਰਮਾਤਮਾ ਤੁਹਾਨੂੰ ਹਨਾ ਵਧੀਆ ਖੁਸ਼ੀਆਂ ਖੇੜੇ ਬਖਸ਼ੇ, ਘਰ ਦੇ ਵਿੱਚ ਤਰੱਕੀਆਂ ਬਖਸ਼ੇ, ਮਾਂ ਲਕਸ਼ਮੀ ਤੁਹਾਡੇ ਤੇ ਕਿਰਪਾ ਕਰੇ। ਤੇ ਕਈ ਵੀਰ ਭੈਣ ਕਹਿ ਰਹੇ ਆ ਵੀ ਵੀਹ ਦੀ ਦੀਵਾਲੀ, ਕਈ ਕਹਿ ਰਹੇ ਇੱਕੀ ਦੀ ਦੀਵਾਲੀ ਆ, ਤੇ ਪਰ ਆਪਾਂ ਹਨਾ ਕਨਫਿਊਜ਼ ਆ। ਤੇ ਬਸ ਬਾਕੀ ਹਰਿਮੰਦਰ ਸਾਹਿਬ ਤਾਂ ਇੱਕੀ ਦੀ ਕਹਿ ਰਹੇ ਆ ਮੱਸਿਆ ਨੂੰ, ਤੇ ਬਾਕੀ ਹਨਾ ਆਪਾਂ ਤਾਂ ਫਿਰ ਜਿਵੇਂ ਜਿਵੇਂ ਹਨਾ ਵੀਹ ਦੀ ਵੀ ਮਨਾ ਲਾਂਗੇ, ਇੱਕੀ ਦੀ ਵੀ ਹਨਾ, ਚੱਲ ਦੋਨੋਂ ਦਿਨ ਹੀ ਮਨਾ ਲਾਂਗੇ ਵੀ ਚੱਲ ਕੁਛ ਨਹੀਂ ਹੁੰਦਾ ਹੈ ਹਨਾ, ਵੀ ਆਏ ਵਾਰ ਦੋ ਦੋ ਤਿਉਹਾਰ ਹੋ ਜਾਂਦੇ ਆ, ਚੱਲ ਕੋਈ ਗੱਲ ਨਹੀਂ ਇਸ ਦਾ ਤਾਂ ਹਨਾ, ਵੀ ਚੱਲ ਆਪਾਂ ਨੂੰ ਐਂ ਆ ਵੀ ਪਰਮਾਤਮਾ ਰਾਜੀ ਖੁਸ਼ੀ ਰੱਖੇ ਤੇ ਸਾਰਿਆਂ ਦੇ ਹਨਾ ਵਿਹੜੇ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ ਪਰਮਾਤਮਾ। ਆਪਾਂ ਇਹੀ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਤੇ ਰੱਬ ਅੱਗੇ ਤੇ ਹਨਾ ਮਾਤਾ ਲਕਸ਼ਮੀ ਅੱਗੇ ਵੀ ਚੱਲ ਵਧੀਆ ਹਨਾ ਆਪਣੇ ਤੇ ਅਸੀਮ ਕਿਰਪਾ ਰਵੇ ਮਾਂ ਲਕਸ਼ਮੀ ਦੀ। ਤੇ ਬਸ ਇਹੀ ਮੈਂ ਕਹਿਣਾ ਚਾਹੁੰਦੀ ਹਾਂ ਵੀ ਸਾਰਿਆਂ ਨੂੰ ਹਨਾ ਹੈਪੀ ਦੀਪਾਵਲੀ, ਜਿਵੇਂ ਵੀ ਹੈਗਾ, ਚਾਹੇ ਕੱਲ੍ਹ ਹੈ ਚਾਹੇ ਅੱਜ ਹੈ, ਤੇ ਆਪਾਂ ਦੋਨੇ ਦਿਨ ਹੀ ਮਨਾਵਾਂਗੇ। ਤੇ ਬਸ ਜੀ ਹਨਾ ਫਿਰ ਮੈਂ ਉੱਠ ਗਈ ਸੀ, ਉੱਠ ਕੇ ਬਸ ਮੈਂ ਇੱਥੇ ਲੱਗ ਗਈ ਸੀ ਦੀਵੇ ਪਾਉਣ। ਦੀਵੇ ਇਹ ਮੈਂ ਪਾ ਕੇ ਰੱਖਣੇ, ਸਾਡੇ ਵੱਡ ਵਡੇਰਿਆਂ ਦੇ ਦੀਵੇ ਲੱਗਦੇ ਆ ਪਹਿਲਾਂ, ਚੌਦੇ ਵਾਲੇ ਦਿਨ ਵੀ ਬੁੱਕਣ ਵਾਲਾ ਹੈਗਾ ਪਿੰਡ ਮੋਗੇ ਦੇ ਕੋਲ ਹੀ ਹੈ ਬੁੱਕਣ ਵਾਲਾ, ਉੱਥੇ ਸਾਡੇ ਵੱਡ ਵਡੇਰਿਆਂ ਦੀ ਜਗ੍ਹਾ ਬਣੀ ਹੋਈ ਆ ਅਤੇ ਉੱਥੇ ਫਿਰ ਹੈ ਨਾ ਦੀਵੇ ਕਰਕੇ ਆਉਂਦੇ ਹਾਂ ਅਸੀਂ ਚੌਦੇ ਨੂੰ। ਵੈਸੇ ਤਾਂ ਅਸੀਂ ਘਰੇ ਹੀ ਕਰ ਦਿੰਦੇ ਹੁੰਦੇ ਹਾਂ ਵੀ ਹੈ ਨਾ ਜਿਹੜੀ ਚੌਦੇ ਮੱਸਿਆ ਨੂੰ, ਚੌਦੇ ਨੂੰ ਲੱਗਦੇ, ਮੱਸਿਆ ਨੂੰ ਤਾਂ ਐਂ ਹੁੰਦਾ ਕਈ ਵਾਰ ਉਡੀਕਾ ਲੱਗ ਜੇ ਚੌਦੇ ਨੂੰ, ਫਿਰ ਆਪਾਂ ਮੱਸਿਆ ਨੂੰ ਕਰ ਦਿੰਦੇ ਹੁੰਦੇ ਹਾਂ। ਅਤੇ ਕਈ ਵਾਰ ਹੈ ਨਾ ਜੇ ਨਾ ਉਡੀਕਾ ਲੱਗੇ ਫਿਰ ਆਪਾਂ ਚੌਦੇ ਨੂੰ ਕਰਦੇ ਹਾਂ। ਇਸ ਕਰਕੇ ਫਿਰ ਅੱਜ ਚੌਦੇ ਸੀ, ਫਿਰ ਆਪਾਂ ਹੈ ਨਾ ਦੀਵਿਆਂ ਦੀ ਤਿਆਰੀ ਮੈਂ ਕਰਤੀ ਸੀ, ਤੇਲ ਪਾਤਾ ਸੀ, ਦੀਵੇ ਰੱਖਤੇ ਸੀ ਅਤੇ ਬਸ ਹੈ ਨਾ ਬੱਤੀਆਂ ਵਗੈਰਾ ਵੱਟਤੀਆਂ ਸੀ। ਅਤੇ ਇਹ ਮੈਂ ਦੇਖ ਕੇ ਆਉਂਗੀ ਦੂਜੇ ਘਰ ਵਾਲਿਆਂ ਨੂੰ ਹੈ ਨਾ, ਮੇਰੀ ਜਠਾਣੀ ਨੂੰ, ਕਿਉਂਕਿ ਉਹ ਫਿਰ ਉੱਧਰ ਦੀਵੇ ਲਾਉਣ ਜਾਣਗੇ। ਉਹਨਾਂ ਨੇ ਜਾਣਾ ਸੀ ਬਾਈਕ 'ਤੇ ਅਤੇ ਫਿਰ ਸਾਡੇ ਕੋਲੇ ਤਾਂ ਹੈ ਨਾ ਇਹਦੇ ਡੈਡੀ ਹੈ ਨਹੀਂ ਗੇ, ਤਾਂ ਕਰਕੇ ਫਿਰ ਆਪਾਂ ਤੋਂ ਤਾਂ ਜਾਇਆ ਨਹੀਂ ਜਾਣਾ। ਇਸ ਕਰਕੇ ਵੀ ਬੱਸਾਂ ਫਿਰ ਲੇਟ ਵਾਹਲਾ ਕਰ ਦਿੰਦੀ ਅਗਾਂਹ ਆਟੋ ਲੈਣਾ ਪੈਂਦਾ, ਟੈਂਪੂ ਹੁੰਦੇ ਜਿਹੜੇ ਵੀ ਬੱਸ ਸਟੈਂਡ ਤੋਂ ਮੋਗਿਓ ਅਤੇ ਪਿੰਡ ਨੂੰ ਵੀ ਟੈਂਪੂ ਹੀ ਜਾਂਦੇ, ਫਿਰ ਸਾਨੂੰ ਉੱਥੇ ਵੇਟ ਕਰਨੀ ਪੈਂਦੀ ਹੈ ਪਹਿਲਾਂ ਜਾਣ ਨੂੰ, ਫਿਰ ਆਉਣ ਨੂੰ ਉੱਧਰੋਂ ਮੋਗੇ ਨੂੰ। ਇਸ ਕਰਕੇ ਫਿਰ ਕਾਫੀ ਟਾਈਮ ਹੋ ਜਾਂਦਾ, ਫਿਰ ਸ਼ਾਮ ਹੋ ਜਾਂਦੀ ਆਉਂਦੇ ਆਉਂਦੇ, ਫਿਰ ਸਾਰੇ ਕੰਮ ਕਾਰ ਘਰ ਦੇ ਰਹਿ ਜਾਂਦੇ ਬਾਕੀ। ਇਸ ਕਰਕੇ ਫਿਰ ਆਪਾਂ ਨਾ ਫਿਰ ਉਹਨਾਂ ਨੂੰ ਫੜਾਤੇ ਸੀ। ਮੈਂ ਕਿਹਾ ਵੀ ਜਾਣ ਦਾ ਤਾਂ ਕੋਈ ਹੈ ਨਹੀਂ ਅਰੇਂਜਮੈਂਟ, ਫਿਰ ਬੱਸਾਂ 'ਤੇ ਟਾਈਮ ਬਾਹਲਾ ਲੱਗ ਜੂ, ਇਸ ਕਰਕੇ ਆਪਾਂ ਉਹਨਾਂ ਨੂੰ ਫੜਾਤੇ ਸੀ ਵੀ ਚੱਲ ਤੁਸੀਂ ਕਰ ਦਿਓ। ਅਤੇ ਲੱਡੂ ਵਗੈਰਾ ਲੈ ਕੇ ਦੇਤੇ ਸੀ ਅਤੇ ਦੀਵੇ ਦੇਤੇ ਸੀ, ਬਸ ਫਿਰ ਉਹ ਵੀ ਕਰ ਆਉਣਗੇ। ਅਤੇ ਇੱਧਰ ਫਿਰ ਆਪਾਂ ਆ ਗਏ ਸੀ ਹੈ ਨਾ, ਚਾਹ ਪਾਣੀ ਪੀ ਕੇ ਇੱਥੇ ਲੱਗ ਗਏ ਸੀ ਅਸੀਂ ਸਾਫ਼ ਸਫਾਈ ਕਰਨ। ਸਾਫ਼ ਸਫਾਈ ਅਸੀਂ ਕੀਤੀ ਵਧੀਆ ਹੈ ਨਾ ਸਾਰੇ, ਅਤੇ ਘਾਹ ਘੂਹ ਪੱਟਿਆ ਅਤੇ ਝਾੜੂ ਝੂੜੂ ਲਾ ਕੇ ਸਾਰੇ ਗੇਟਾਂ ਗੂਟਾਂ ਨੂੰ ਪਾਣੀ ਛਿੜਕ ਕੇ ਆਏ ਸਾਰੇ ਕੋਲਿਆਂ 'ਤੇ ਹੈ ਨਾ। ਫਿਰ ਮੈਂ ਸੁਨੇਹਾ ਤੇ ਰਿਸ਼ੂ ਉੱਧਰ ਲੱਗ ਗਏ ਸੀ, ਉਹ ਕਹਿੰਦੇ ਵੀ ਤੂੰ ਜਾ ਵੜਾ ਵੀ ਅਸੀਂ ਕਰ ਲੈਂਦੇ ਹਾਂ। ਥੋੜ੍ਹਾ ਮੋਟਾ ਮੈਂ ਕਰਾਤਾ ਸੀ, ਚੱਲ ਕੂੜਾ ਵਗੈਰਾ ਸਿੱਟਿਆ ਹੀ ਸੀ ਉਹਨਾਂ ਦੇ ਨਾਲ ਜਾ ਕੇ, ਵੀ ਘਾਹ ਘਾਹ ਸੀ ਜਿਹੜਾ ਕਾਫੀ ਹੋ ਗਿਆ ਸੀ, ਛੇ ਸੱਤ ਬੱਠਲ ਤਾਂ ਘਾਹ ਦੇ ਸੀ, ਫਿਰ ਕੂੜਾ ਸੀ। ਫਿਰ ਮੈਂ ਕਿਹਾ ਚੱਲ ਤੁਸੀਂ ਵੀ ਜਦੋਂ ਬੱਠਲ ਭਰਤਾ ਕੂੜੇ ਦਾ ਮੈਨੂੰ ਆਵਾਜ਼ ਮਾਰ ਦਿਓ। ਅਤੇ ਮੈਂ ਇੱਧਰ ਆ ਕੇ ਨਾ ਇਹ ਲੱਗ ਗਈ ਸੀ ਕੋਲਿਆਂ ਨੂੰ ਰੰਗ ਕਰਨ, ਅਤੇ ਇਹ ਰੰਗ ਹੈ ਨਾ ਮੈਂ ਕਰਨ ਲੱਗੀ ਸੀ, ਇਹ ਉਹਨਾਂ ਨੇ ਦੂਜੇ ਘਰ ਵਾਲਿਆਂ ਨੇ ਕੀਤਾ ਸੀ, ਥੋੜ੍ਹਾ ਜਿਹਾ ਬਚ ਗਿਆ ਸੀ, ਉਹ ਕਹਿੰਦੇ ਚੱਲ ਕਰ ਲੈ ਵੀ ਜੇ ਵੀ ਹੁੰਦਾ ਤਾਂ। ਅਤੇ ਵੈਸੇ ਮੇਰਾ ਇਰਾਦਾ ਤਾਂ ਹੈ ਨਹੀਂ ਸੀ ਕਰਨ ਦਾ, ਫਿਰ ਚੱਲ ਬਚ ਗਿਆ ਸੀ, ਮੈਂ ਕਿਹਾ ਚੱਲ ਦੇਖ ਲੈਂਦੀ ਹਾਂ ਜੇ ਪੂਰਾ ਆਊਗਾ। ਅਤੇ ਪਰ ਪੂਰਾ ਸੂਰਾ ਹੀ ਆਇਆ, ਜਮੀ ਪੂਰਾ ਸੂਰਾ ਆਇਆ ਵੀ ਐਂ ਨਾ ਤਾਂ ਕੋਈ ਟਿੱਪ ਹੈ ਨਾ ਰੋ ਵੀ ਬਚਿਆ ਅਤੇ ਨਾ ਟਿੱਪ ਉਹ ਹੋਇਆ ਘਟਿਆ, ਵੀ ਜਾਣੀ ਕਿ ਦੋਨਾਂ ਬਾਰਾਂ ਦੇ ਉੱਪਰ ਕੰਪਲੀਟ ਹੋ ਗਿਆ। ਅਤੇ ਬਸ ਹੈ ਨਾ ਫਿਰ ਮੈਂ ਕਰਨ ਲੱਗ ਗਈ ਸੀ, ਚੱਲ ਸੁੱਚੇ ਜਿਹੇ ਹੋ ਗਏ ਸੀ ਕੋਲੇ ਵੀ। ਅਤੇ ਪਹਿਲਾਂ ਮੈਂ ਦੂਜੇ ਗੇਟ 'ਤੇ ਕੀਤਾ, ਦੂਸਰੀ ਸਾਈਡ ਤੁਸੀਂ ਦੇਖ ਰਹੇ ਹੋ, ਫਿਰ ਮੈਂ ਇੱਧਰਲੇ ਗੇਟ 'ਤੇ ਲੱਗ ਗਈ ਸੀ ਕਰਨ। ਅਤੇ ਮੈਂ ਕਿਹਾ ਚੱਲ ਮੈਂ ਕਰ ਦਿੰਦੀ ਹਾਂ ਇੰਨੇ ਹੈ ਨਾ ਵੀ ਚੱਲ ਉਹ ਕੂੜਾ ਵਗੈਰਾ ਉਦੋਂ ਨੂੰ ਪਾਉਣਗੇ, ਚੱਲ ਮੈਂ ਵੀ ਇੱਕ ਹੱਥ ਫੇਰ ਦਿੰਦੀ ਹਾਂ, ਕਿਉਂਕਿ ਇਹ 'ਤੇ ਡਬਲ ਕੋਟ ਤਾਂ ਹੋਣਾ ਨਹੀਂ ਸੀ, ਰੰਗ ਹੈ ਨਹੀਂ ਸੀ ਇੰਨਾ, ਫਿਰ ਸਿੰਗਲ ਕੋਟ ਹੀ ਆਪਾਂ ਫੇਰਤਾ ਸੀ। ਮੈਂ ਕਿਹਾ ਚੱਲ ਕਰਕੇ ਅਤੇ ਆਪਾਂ ਕੰਪਲੀਟ ਕਰ ਲਿਆ ਸੀ ਇੱਥੇ ਸਾਰਾ, ਮੈਂ ਕਿਹਾ ਚੱਲ ਸੁੱਚਾ ਜਿਹਾ ਹੋ ਜਾਊਗਾ। ਅਤੇ ਉਦੋਂ ਬਾਅਦ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ।
ਰਸੋਈ ਦੇ ਵਿੱਚ ਮੈਂ ਲੱਗ ਗਈ ਸੀ ਆਟਾ ਗੁੰਨਣ। ਆਟਾ ਮੈਂ ਛਾਣ ਲਿਆ ਸੀ ਅਤੇ ਇੱਥੇ ਪਾਣੀ ਭਰ ਕੇ ਬਸ ਮੈਂ ਗੁੰਨਣ ਲੱਗ ਗਈ ਸੀ। ਅਤੇ ਇੱਥੇ ਨਾ ਮੈਨੂੰ ਫੋਨ ਵੀ ਆਏ ਪਏ ਸੀ, ਅਸੀਂ ਉੱਧਰ ਘਾਹ ਵਗੈਰਾ ਪੱਟਦੇ, ਸਾਫ਼ ਸਫਾਈ ਕਰਦੇ ਸੀ ਗਲੀ ਦੀ, ਅਤੇ ਮੈਨੂੰ ਫੋਨ ਆਏ ਪਏ ਸੀ ਹੈ ਨਾ। ਫਿਰ ਮੈਂ ਦੇਖੇ ਅਤੇ ਫੋਨ ਕਾਫੀ ਜਣਿਆਂ ਦੇ ਆਏ ਪਏ ਸੀ। ਫਿਰ ਮੈਂ ਕਿਹਾ ਵੀ ਚੱਲ ਹੈ ਨਾ ਵੀ ਨਾਲ ਨਾਲ ਆਪਾਂ ਹੁਣ ਆਟਾ ਵਗੈਰਾ ਗੁੰਨ ਲੈਂਦੇ ਹਾਂ, ਨਾਲ ਨਾਲ ਆਪਾਂ ਹੈ ਨਾ ਗੱਲਾਂ ਬਾਤਾਂ ਕਰ ਲੈਂਦੇ ਹਾਂ ਚੱਲ, ਕਿਉਂਕਿ ਵਿਸ਼ ਵੀ ਕਰਦੇ ਹੁੰਦੇ ਆ ਸਾਰੇ ਹੈਪੀ ਦੀਵਾਲੀ ਦੀ ਹੈ ਨਾ, ਤਾਂ ਕਰਕੇ ਦਿਨ ਤਿਉਹਾਰ ਹੁੰਦਾ। ਫਿਰ ਕਾਫੀ ਜਣਿਆਂ ਦੇ ਰਿਸ਼ਤੇਦਾਰਾਂ ਦੇ ਫੋਨ ਆਏ ਪਏ ਸੀ। ਮੈਂ ਕਿਹਾ ਚੱਲ ਫਿਰ ਮੈਂ ਇੱਥੇ ਆਟਾ ਗੁੰਨਣ ਲੱਗ ਗਈ ਸੀ ਅਤੇ ਨਾਲ ਨਾਲ ਫਿਰ ਮੈਂ ਫੋਨ ਲਾ ਲਿਆ ਸੀ। ਅਤੇ ਫੋਨ ਲਾ ਕੇ ਮੈਂ ਕਿਹਾ ਚੱਲ ਮੈਂ ਗੱਲਾਂ ਬਾਤਾਂ ਵੀ ਕਰ ਲੈਂਦੀ ਹਾਂ ਅਤੇ ਨਾਲ ਨਾਲ ਆਪਣੇ ਕੰਮ ਵੀ ਹੋ ਜਾਣਗੇ ਘਰ ਦੇ ਅਤੇ ਨਾਲ ਆਪਣੀਆਂ ਗੱਲਾਂ ਵੀ ਹੋ ਜਾਣਗੀਆਂ। ਅਤੇ ਬਸ ਮੰਮੀ ਨੂੰ ਲਾ ਲਿਆ ਸੀ ਪਹਿਲਾਂ ਮੈਂ ਫੋਨ, ਫਿਰ ਆਪਦੀ ਭਰਜਾਈ ਨੂੰ ਲਾ ਲਿਆ ਸੀ। ਅਤੇ ਇੱਥੇ ਫਿਰ ਮੈਂ ਲੱਗ ਗਈ ਸੀ ਰੋਟੀ ਬਣਾ ਕੇ ਅਤੇ ਬਸ ਤਿਆਰ ਹੋ ਗਿਆ ਸੀ ਨਾਸ਼ਤਾ। ਅਤੇ ਆਜੋ ਤੁਸੀਂ ਵੀ ਕਰ ਲਓ ਨਾਸ਼ਤਾ। ਸਬਜ਼ੀ ਨਾਲ ਆਪਾਂ ਨਾਸ਼ਤਾ ਬਣਾਇਆ ਸੀ, ਨਾਲ ਇਹ ਪ੍ਰਸ਼ਾਦ ਸੀ। ਕਿਸੇ ਦੇ ਨਾ ਕੱਲ੍ਹ ਲੈਂਟਰ ਪਿਆ ਸੀ ਅਤੇ ਉਹ ਫਿਰ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੋ, ਜਿਹੜੇ ਪਿੰਡਾਂ ਦੇ ਵਿੱਚ ਵੀਵਰਸ ਰਹਿੰਦੇ ਆ ਹੈ ਨਾ, ਆਪਣੇ ਭੈਣ ਭਰਾ ਵੀ, ਉਹਨਾਂ ਨੂੰ ਪਤਾ ਹੋਊਗਾ ਵੀ ਲੈਂਟਰ ਪੈਂਦਾ ਇਸ ਕਰਕੇ। ਅਤੇ ਉਹ ਦੇ ਗਏ ਸੀ। ਫਿਰ ਮੈਂ ਕੱਲ੍ਹ ਤਾਂ ਖਾਧਾ ਨਹੀਂ, ਅੱਜ ਅਸੀਂ ਗਰਮ ਕਰ ਲਿਆ, ਰੋਟੀ ਦੇ ਨਾਲ ਖਾ ਲਿਆ ਸੀ। ਅਤੇ ਬਸ ਜੀ ਫਿਰ ਇੱਥੇ ਸੁਨੇਹਾ ਲੱਗੀ ਹੋਈ ਸੀ ਹੈ ਨਾ ਆਪਦੇ ਕੰਮ ਕਾਰ ਕਰਨ। ਇਹ ਕੰਮ ਕਾਰ ਕੀ ਕਰਦੀ ਸੀ ਬਸ ਹੈ ਨਾ, ਫੋਨ ਚਲਾਈ ਜਾਂਦੀ ਸੀ, ਮਹਿੰਦੀ ਦੇ ਡਿਜ਼ਾਇਨ ਦੇਖ ਰਹੀ ਸੀ। ਅਤੇ ਮੈਂ ਉਹਨੂੰ ਕਿਹਾ ਵੀ ਹੈ ਨਾ, ਕਹਿੰਦੀ ਮੈਂ ਮਹਿੰਦੀ ਲਾਉਣੀ ਆ ਤੇਰੇ। ਮੈਂ ਕਿਹਾ ਵੀ ਮੈਂ ਨਹੀਂ ਲਵਾਉਣੀ ਮਹਿੰਦੀ, ਮੈਂ ਕੀ ਕਰਨੀ ਆ। ਅਤੇ ਫਿਰ ਬਸ ਇੱਥੇ ਹੈ ਨਾ ਅਸੀਂ ਜਾ ਰਹੇ ਸੀ, ਇੱਥੇ ਤੁਸੀਂ ਦੇਖ ਰਹੇ ਹੋ, ਅਸੀਂ ਜਾ ਰਹੇ ਸੀ ਸ਼ੋਪ ਦੇ ਉੱਪਰ। ਅਤੇ ਸ਼ੋਪ ਦੇ ਉੱਪਰ ਅਸੀਂ ਜਾ ਕੇ ਹੈ ਨਾ ਲੈ ਕੇ ਆਉਣਾ ਸੀ ਥੋੜ੍ਹਾ ਜਿਹਾ ਡੈਕੋਰੇਸ਼ਨ ਦਾ ਸਮਾਨ ਦੀਵਾਲੀ ਦਾ ਅਤੇ ਕੁਛ ਪਟਾਕੇ ਰਿਸ਼ੂ ਨੂੰ ਦਵਾਉਣੇ ਸੀ। ਮੈਂ ਮੈਂ ਕਿਹਾ ਚੱਲ ਪਿੰਡੋਂ ਹੀ ਲੈ ਲੈਂਦੇ ਹਾਂ। ਪਹਿਲਾਂ ਅਸੀਂ ਸ਼ਹਿਰ ਜਾਣ ਦੀ ਸੋਚਦੇ ਸੀ, ਸ਼ਹਿਰ ਤਾਂ ਫਿਰ ਪੂਰਾ ਦਿਨ ਵੀ ਲੰਘ ਜਾਂਦਾ ਹੈ ਨਾ, ਆਥਣ ਨੂੰ ਬੰਦਾ ਮੁੜਦਾ। ਅਤੇ ਆਹ ਸਾਡੇ ਹੈ ਨਾ ਬਸ ਅਸੀਂ ਆ ਗਏ ਸੀ ਇੱਥੇ ਗਲੀ ਦੇ ਵਿੱਚ ਅਤੇ ਇੱਥੇ ਜਾ ਕੇ ਅੱਗੇ ਸ਼ੋਪ ਆ ਜਾਣਗੀਆਂ, ਗੁਰਦੁਆਰਾ ਸਾਹਿਬ ਆ ਗਿਆ ਅੱਗੇ, ਬਸ ਸ਼ੋਪ ਵੀ ਜਿਹੜੀ ਸ਼ੋਪ 'ਤੇ ਜਾਣਾ ਉੱਥੇ ਆ ਜਾਣਗੀਆਂ। ਕਾਫੀ ਦੁਕਾਨਾਂ, ਪੰਜ ਛੇ ਦੁਕਾਨਾਂ ਵੀ, ਛੋਟੀਆਂ ਛੋਟੀਆਂ ਜਿਹੀਆਂ ਦੁਕਾਨਾਂ, ਉਹ ਭੀੜੀ ਜਿਹੀ ਗਲੀ ਹੈ ਬਸ ਹੈ ਨਾ, ਉੱਥੇ ਦੁਕਾਨਾਂ ਆ ਜਾਣਗੀਆਂ। ਅਤੇ ਆਹ ਗੁਰਦੁਆਰਾ ਸਾਹਿਬ ਹੈ। ਅਤੇ ਬਸ ਅਸੀਂ ਹੁਣ ਇੱਥੇ ਪਹੁੰਚ ਜਾਂਗੇ ਸ਼ੋਪ ਦੇ ਉੱਪਰ। ਅਤੇ ਇੱਥੇ ਹੈ ਨਾ ਫੋਟੋਆਂ ਵਗੈਰਾ ਲਾਈਆਂ ਹੋਈਆਂ ਸੀ ਉਹਨਾਂ ਦੀਆਂ ਅਤੇ ਮਾਤਾ ਦੀਆਂ, ਭਗਵਾਨ ਦੀਆਂ, ਸਾਰੇ ਭਗਵਾਨ ਦੀਆਂ ਸੀ। ਅਤੇ ਫਿਰ ਮੈਂ ਇੱਥੇ ਫੋਟੋਆਂ ਦੇਖਣ ਲੱਗ ਗਈ ਸੀ। ਮੈਂ ਕਿਹਾ ਚੱਲ ਦੇਖ ਲੈਂਦੀ ਹਾਂ ਵੀ ਇੱਕ ਦੋ ਲੈ ਲੈਂਦੇ ਭਗਵਾਨ ਦੀ ਚੱਲ ਹੈ ਨਾ। ਫਿਰ ਮੈਂ ਇੱਥੇ ਦੇਖ ਕੇ ਲੈ ਲਈਆਂ ਸੀ ਜਿਹੜੀ ਮੈਨੂੰ ਪਸੰਦ ਆਈ, ਫਿਰ ਮੈਂ ਦੇਖ ਕੇ ਆਪਦੀ ਚੂਜ਼ ਕਰਕੇ ਲੈ ਲਈ ਸੀ। ਅਤੇ ਫਿਰ ਆਪਾਂ ਹੈ ਨਾ ਮੈਂ ਦੇਖ ਰਹੀ ਸੀ, ਉਹ ਕਹਿੰਦੇ ਵੀ ਅੱਡ ਅੱਡ ਰੇਟ ਦੱਸੀ ਜਾਂਦੇ ਸੀ, ਆਹ ਇੰਨੇ ਦੀ ਆ, ਇੰਨੇ ਦੀ ਆ। ਮੈਂ ਕਿਹਾ ਚੱਲ ਦੇਖ ਲੈਂਦੇ ਹਾਂ। ਅਤੇ ਇਹ ਤੋਂ ਬਾਅਦ ਫਿਰ ਮੈਂ ਆ ਗਈ ਸੀ ਇੱਥੇ ਸ਼ੋਪ ਦੇ ਉੱਪਰ ਅੰਦਰ ਅਤੇ ਇੱਥੇ ਲੜੀਆਂ ਵਗੈਰਾ ਸੀ। ਅਤੇ ਫਿਰ ਅਸੀਂ ਇੱਥੇ ਹੈ ਨਾ ਰੰਗ ਲੈਣੇ ਸੀ ਸੁਨੇਹਾ ਦੇ, ਉਹਦੇ ਵਾਲੇ ਰੰਗੋਲੀ ਬਣਾਉਣ ਵਾਲੇ ਅਤੇ ਸ਼ੁਭ ਦੀਪਾਵਲੀ ਦੇਖ ਰਹੇ ਸੀ ਲੜੀਆਂ ਵਗੈਰਾ। ਮੈਂ ਕਿਹਾ ਚੱਲ ਇੱਥੋਂ ਲੈ ਲੈਂਦੇ ਹਾਂ। ਫਿਰ ਅਸੀਂ ਇੱਥੇ ਦੇਖ ਕੇ ਸਮਾਨ ਲਈ ਜਾਂਦੇ ਸੀ। ਮੈਂ ਕਿਹਾ ਚੱਲ ਦੇਖ ਕੇ ਲੈ ਲੈਂਦੇ ਹਾਂ। ਅਤੇ ਰਿਸ਼ੂ ਵੀ ਇੱਥੇ ਨਾਲ ਹੀ ਸੀ ਮੇਰੇ। ਅਤੇ ਬਸ ਥੋੜ੍ਹਾ ਜਿਹਾ ਲਿਆ ਸੀ ਮੈਂ ਲੜੀਆਂ ਵਗੈਰਾ ਅਤੇ ਹੋਰ ਤਾਂ ਆਪਾਂ ਸਮਾਨ ਲਿਆ ਨਹੀਂ। ਅਤੇ ਫਿਰ ਅਸੀਂ ਆ ਗਏ ਸੀ ਇੱਥੇ ਪਟਾਕੇ ਵਾਲੀ ਸ਼ੋਪ ਦੇ ਉੱਪਰ ਅਤੇ ਪਟਾਕੇ ਲੱਗੇ ਹੋਏ ਸੀ ਅਤੇ ਇੱਥੇ ਰਿਸ਼ੂ ਦੇਖ ਰਿਹਾ ਸੀ। ਮੈਂ ਕਿਹਾ ਵੀ ਜਿਹੜੇ ਤੂੰ ਲੈਣੇ ਲੈ ਲਾ। ਅਤੇ ਇਹ ਦੇਖੀ ਜਾਂਦਾ ਸੀ ਹੈ ਨਾ, ਮੈਨੂੰ ਡਰ ਲੱਗਦਾ ਵੱਡੇ ਪਟਾਕੇ ਤੋਂ। ਇਹ ਕਹਿੰਦਾ ਮੈਂ ਵੱਡੇ ਪਟਾਕੇ ਲੈਣੇ ਆ। ਮੈਂ ਕਿਹਾ ਵੀ ਐਡੇ ਵੱਡੇ ਕੀ ਕਰਨੇ ਆ, ਤੂੰ ਠੀਕ ਜਿਹੇ ਲੈ ਲੈ। ਇਹ ਕਹਿੰਦਾ ਨਹੀਂ ਮੈਂ ਚਲਾ ਲੂੰਗਾ। ਅਤੇ ਮੈਂ ਕਿਹਾ ਚੱਲ ਦੇਖ ਲੈ। ਡੈਡੀ ਕਹਿੰਦੇ ਵੀ ਬਾਹਲੇ ਵੱਡੇ ਨਾ ਲੈ ਕੇ ਦੇਈਂ ਇਹਨੂੰ। ਅਤੇ ਮੈਂ ਕਿਹਾ ਚੱਲ ਦੇਖ ਲੈ ਵੀ ਜਿਹੜੇ ਤੈਨੂੰ ਪਸੰਦ ਆਉਂਦੇ ਉਹ ਤੂੰ ਲੈ ਲਾ। ਅਤੇ ਬਸ ਇੱਥੇ ਦੇਖ ਕੇ ਫਿਰ ਅਸੀਂ ਆ ਗਏ ਸੀ ਵਾਪਸ। ਅਤੇ ਬਸ ਥੋੜ੍ਹੀ ਜਿਹੀ ਸ਼ੋਪਿੰਗ ਕੀਤੀ ਸੀ, ਬਾਹਲੀ ਤਾਂ ਕੀਤੀ ਨਹੀਂ। ਅਤੇ ਇੱਥੇ ਆ ਗਏ ਸੀ ਫਿਰ ਅਸੀਂ। ਮੈਂ ਕਿਹਾ ਚੱਲ ਦੇਖ ਲਾ, ਰਿਸ਼ੂ ਨੂੰ ਕਿਹਾ, ਦੇਖ ਕੇ ਫਿਰ ਅਸੀਂ ਆ ਗਏ ਅੱਗੇ, ਘਰ ਆ ਜਾਊਗਾ ਹੁਣ ਸਾਡਾ। ਅਤੇ ਆਹ ਦੇਖੋ ਆਹ ਗਲੀ ਆ ਅਤੇ ਫਿਰ ਗਲੀ 'ਚ ਜਾ ਕੇ ਅੱਗੇ ਸਾਡਾ ਘਰ ਆਊਗਾ। ਅਤੇ ਰਿਸ਼ੂ ਨੂੰ ਫਿਰ ਮੈਂ ਕਿਹਾ ਵੀ ਹੈ ਨਾ ਚੱਲ ਵੀ ਇਹ ਪਹਿਲਾਂ ਕਹਿੰਦਾ ਸ਼ਹਿਰ ਜਾ ਕੇ ਲੈ ਆਉਂਦੇ ਹਾਂ। ਮੈਂ ਕਿਹਾ ਸ਼ਹਿਰ ਨਹੀਂ ਜਾਂਦੇ ਆਪਾਂ, ਇੱਥੋਂ ਹੀ ਲੈ ਆਵਾਂਗੇ। ਫਿਰ ਕੰਮ ਕਾਰ ਕਰਦੇ ਟਾਈਮ ਲੱਗ ਗਿਆ ਘਰੇ। ਫਿਰ ਅਸੀਂ ਦੁਪਹਿਰੇ ਹੀ ਗਏ ਸੀ, ਦੁਪਹਿਰ ਹੋ ਗਈ ਸੀ ਸਾਨੂੰ। ਅਤੇ ਜੀ ਅਸੀਂ ਇੱਥੋਂ ਹੀ ਲਿਆਏ ਹਾਂ ਦੁਕਾਨ ਤੋਂ ਥੋੜ੍ਹੀ ਜਿਹੀ ਸ਼ੋਪਿੰਗ ਕਰਕੇ ਘਰ ਵਾਸਤੇ। ਮਾਤਾ ਦੇ ਸਮਾਨ ਲੈ ਕੇ ਆਏ, ਮਾਤਾ ਦੀ ਫੋਟੋਆਂ ਵਗੈਰਾ ਅਤੇ ਲੜੀਆਂ ਦਿਖਾਉਂਦੀ ਹਾਂ ਤੁਹਾਨੂੰ। ਸ਼ਹਿਰ ਤਾਂ ਗਏ ਨਹੀਂ, ਸ਼ਹਿਰ ਇਸ ਕਰਕੇ ਨਹੀਂ ਗਏ ਕਿਉਂਕਿ ਨਾ ਫਿਰ ਸਾਰਾ ਦਿਨ ਹੀ ਨਿਕਲ ਜਾਂਦਾ। ਇੱਕ ਤਾਂ ਮੈਂ ਲੈ ਕੇ ਆਈ ਹਾਂ ਲక్ష్ਮੀ ਮਾਤਾ ਦੀ ਫੋਟੋ, ਲక్ష్ਮੀ ਹੈ, ਸਰਸਵਤੀ, ਗਣੇਸ਼ ਹੈ, ਕੁਬੇਰ ਹੈ, ਅਤੇ ਇਹ ਸਾਰੇ ਦੇਵਤਿਆਂ ਦੀ ਫੋਟੋ ਹੈ, ਠੀਕ ਹੈ। ਇੱਕ ਤਾਂ ਇਹ ਲੈ ਕੇ ਆਈ ਹਾਂ ਮੈਂ ਅਤੇ ਇੱਕ ਲੈ ਕੇ ਆਈ ਹਾਂ ਮੈਂ ਸ਼ਿਵ ਪਰਿਵਾਰ ਦੀ ਫੋਟੋ। ਸ਼ਿਵ ਪਰਿਵਾਰ, ਸ਼ਿਵ, ਪਾਰਵਤੀ, ਗਣੇਸ਼, ਕਾਰਤਿਕੇ ਜੀ, ਇਹਨਾਂ ਦੀ ਫੋਟੋ ਲੈ ਕੇ ਆਈ ਹਾਂ। ਅਤੇ ਇਹ ਲਿਆਏ ਆਪਾਂ। ਅਤੇ ਇੱਕ ਮੈਂ ਲੈ ਕੇ ਆਈ ਹਾਂ ਆਹ ਸ਼ੁਭ ਦੀਪਾਵਲੀ। ਇੱਕ ਹੈਪੀ ਦੀਵਾਲੀ ਸੀ ਇੰਗਲਿਸ਼ 'ਚ ਲਿਖੀ ਹੋਈ, ਫਿਰ ਮੈਂ ਇਹੀ ਲੈ ਆਈ, ਮੈਂ ਕਿਹਾ ਇਹੀ ਠੀਕ ਆ। ਅਤੇ ਇਹਦੇ ਪਿੱਛੇ ਆਹ ਟੇਪ ਲੱਗੀ ਹੋਈ ਆ, ਬਸ ਆਪਾਂ ਇੱਦਾਂ ਹੀ ਹੈ ਨਾ ਇਹਨੂੰ ਲਾ ਦਾਂਗੇ ਕੰਧ 'ਤੇ। ਅਤੇ ਇਹ ਲੈ ਕੇ ਆਈ ਹਾਂ। ਇੱਕ ਮੈਂ ਲੈ ਕੇ ਆਈ ਹਾਂ ਮਾਤਾ ਦੇ ਚਰਨ। ਆਹ ਦੇਖੋ, ਇਹਦੇ ਪਿੱਛੇ ਵੀ ਆਹ ਟੇਪ ਦਿੱਤੀ ਹੋਈ ਆ, ਬਸ ਇਹ ਐਂ ਚਿਪ ਜਾਣਗੇ, ਠੀਕ ਹੈ ਜੀ। ਇਹ ਲੈ ਕੇ ਆਈ ਹਾਂ। ਅਤੇ ਬਸ ਆਹ ਲੜੀਆਂ ਲੈ ਕੇ ਆਈ ਹਾਂ ਮੈਂ, ਆਹ ਇਹ ਮੈਂ ਚਾਰ ਲਈ ਹਾਂ। ਅਤੇ ਇੱਕ ਮਾਤਾ ਦੇ ਮੰਦਰ 'ਚ ਲਾ ਦਾਂਗੇ ਅਤੇ ਤਿੰਨ ਆਪਾਂ ਇੱਥੇ ਗੇਟਾਂ 'ਚ ਲਾ ਦਾਂਗੇ ਬਾਹਰਲੇ ਪਾਸੇ, ਦੋ ਰੂਮ ਦੇ ਮੂਹਰੇ ਅਤੇ ਇੱਕ ਰਸੋਈ ਦੇ ਮੂਹਰੇ। ਇਹ ਸੇਮ ਹੀ ਆ, ਇਹ ਸੇਮ ਹੀ ਆ, ਦੇਖੋ ਸਿੰਪਲ ਜਿਹੀ ਆ, ਨਾਲੇ ਨਾ ਇਹ ਧੋ ਕੇ ਵਧੀਆ ਉਹ ਹੋ ਜਾਂਦੀ, ਵਾਸ਼ ਕੀਤੇ ਤੋਂ ਸਾਫ਼ ਹੋ ਜਾਂਦੀ ਹੈ। ਅਤੇ ਇੱਕ ਸੁਨੇਹਾ ਨੇ ਕਲਰ ਮੰਗਾਏ ਸੀ, ਇਹ ਕਹਿੰਦੇ ਮੈਂ ਕਲਰ ਮੰਗਾਉਣੇ ਆ ਅਤੇ ਰੰਗੋਲੀ ਬਣਾਉਣ ਵਾਸਤੇ, ਅਤੇ ਇਹਦੇ ਕਲਰ ਲੈ ਕੇ ਆਈ ਹਾਂ ਪੰਜ। ਅਤੇ ਆਹ ਦੇਖੋ, ਆਹ ਪੰਜ ਕਲਰ ਹੈ ਇਹਦੇ।
ਆਹ ਪੰਜ ਲਿਆਂਦੇ ਆ, ਇਹ ਦਸ ਦਸ ਦੀਆਂ ਦਿੱਤੀਆਂ ਸੀ। ਦੂਜੀਆਂ ਮੰਗਾਈਆਂ ਸੀ ਇਹਨੇ ਜਿਹੜੀ ਜਿਹਦੇ ਉੱਪਰ ਹਨਾ ਉਹ ਹੁੰਦਾ ਵੀ ਐਂ ਹਨਾ ਨਿਕਲ ਜਾਂਦੇ ਰੰਗ, ਇਹ ਦੂਸਰੇ ਢੱਕਣ ਵਾਲੀਆਂ। ਮੈਂ ਧਿਆਨ ਵੀ ਨਹੀਂ ਦਿੱਤਾ, ਸ਼ਾਇਦ ਹੋਣ ਉਹਨਾਂ ਦੇ, ਤੇ ਬਸ ਇਹ ਲੈ ਕੇ ਆਈ। ਤੇ ਇਹ ਤਾਂ ਹੋ ਗਿਆ ਆਹ ਸਮਾਨ, ਤੇ ਆਹ ਹੋ ਗਿਆ ਰਿਸ਼ੂ ਦਾ ਸਮਾਨ। ਇਹ ਹੈਗੇ ਪਟਾਕੇ, ਇਹਨਾਂ ਜ਼ਿਆਦਾ ਤਾਂ ਮੈਨੂੰ ਨੌਲੇਜ ਹੈ ਨਹੀਂ ਗੀ। ਤਿੰਨ ਤਾਂ ਆਹ ਲੈ ਕੇ ਆਇਆ, ਇਹ ਆਤਿਸ਼ਬਾਜ਼ੀ ਹੈ, ਇਹ ਆਤਿਸ਼ਬਾਜ਼ੀ ਹੈ। ਤੇ ਇੱਕ ਆਹ ਲਿਆਂਦਾ ਇਹਨੇ, ਇਹ ਕੀ ਹੈ? ਸ਼ੋਟ, ਬਾਰਾਂ ਸ਼ੋਟ, ਬਾਰਾਂ ਸ਼ੋਟ ਦਾ ਡੱਬਾ ਲਿਆਇਆ ਇੱਕ।
ਸਕਾਈ ਸ਼ਾਟ ਬਾਰਾਂ ਸ਼ਾਟ।
ਇਹ ਪਟਾਕੇ ਐਤਕੀ ਬਹੁਤ ਮਹਿੰਗੇ ਲਾਏ ਪਏ ਆ। ਤੇ ਇੱਕ ਲਿਆਇਆ ਆਹ, ਇਹ ਕੀ ਆ? ਪੈਰਟ, ਪੈਰਟ ਲਿਖਿਆ, ਬੁਲਟ ਬੰਬ ਹੈ, ਪੈਰਟ ਲਿਖਿਆ ਉੱਪਰ।
ਬੋਲਟ ਬੰਬ।
ਦੋ ਆਹ ਲਿਆਇਆ ਤੇ ਇੱਕ ਲਿਆਇਆ ਆਹ ਡੱਬੀਆਂ ਇਹਦੀਆਂ, ਬੁਲਟ, ਬਿੱਗ ਬੁਲਟ।
ਬੋਲਟ।
ਤੇ ਚਲਾਊਗਾ ਪਤਾ ਨਹੀਂ, ਨਹੀਂ ਲੈ ਆਇਆ, ਕਹਿੰਦਾ ਮੈਂ ਚਲਾ ਲੂੰਗਾ। ਇੱਕ ਆਹ ਲੈ ਕੇ ਆਇਆ, ਇਹ ਕੀ ਚੀਜ਼ ਹੈ?
ਗੋਲਾ।
ਗੋਲਾ ਬੰਬ, ਇਹ ਗੋਲਾ ਬੰਬ ਲਿਆਇਆ ਦੇਖੋ। ਤੇ ਇੱਕ ਆਹ ਲਿਆਇਆ ਗੰਗਾ ਜਮਨਾ, ਇਹ ਚੱਕਰੀ ਵਾਂਗੂ ਹੀ ਚੱਲਦੀ ਹੈ ਹਨਾ ਸ਼ਾਇਦ, ਅਨਾਰ ਵਾਂਗੂ, ਅਨਾਰ ਹੈ ਇਹ, ਪਤਾ ਨਹੀਂ ਕੀ ਹੈ, ਮੈਨੂੰ ਤਾਂ ਪਤਾ ਨਹੀਂ।
ਅਨਾਰ।
ਆਹ ਲੈ ਕੇ ਆਇਆ ਤੇ ਤਿੰਨ ਲਿਆਇਆ ਇਹ ਚੱਕਰੀਆਂ, ਇਹ ਵੀ ਹੋਰ ਹੀ ਲਿਆਇਆ, ਨਵੀਆਂ ਜੀ ਆਈਟਮ ਆਈ ਹੋਈ ਸੀ। ਪਹਿਲਾਂ ਆਪਾਂ ਤਾਂ ਛੋਟੀਆਂ ਚਲਾਉਂਦੇ ਹੁੰਦੇ ਸੀ, ਮੈਨੂੰ ਤਾਂ ਪਤਾ ਨਹੀਂ। ਆਹ ਲਿਆਇਆ ਤਿੰਨ ਤੇ ਦੋ ਲਿਆਇਆ ਆਹ ਡੋਲੇ, ਦੋ ਆਹ ਲੈ ਕੇ ਆਇਆ। ਤੇ ਇਹ ਵੀ ਤੀਹ ਤੀਹ ਰੁਪਏ ਦਾ ਕਰ ਰੱਖਿਆ ਇੱਕ, ਮਹਿੰਗੇ ਬਹੁਤ ਕੀਤੇ ਪਏ ਪਟਾਕੇ ਐਤਕੀ। ਬਸ ਆਹ ਲੈ ਕੇ ਆਇਆ, ਇੰਨਾ ਕੁ ਸਮਾਨ ਲਿਆਇਆ ਤੇ ਪੈਸੇ ਕਾਫੀ ਲੱਗ ਗਏ। ਸ਼ਹਿਰ ਅਸੀਂ ਗਏ ਨਹੀਂ, ਮੈਂ ਕਿਹਾ ਚੱਲ ਸ਼ਹਿਰ ਫਿਰ ਸਾਰਾ ਦਿਨ ਨਿਕਲ ਜਾਂਦਾ ਇਸ ਕਰਕੇ। ਤੇ ਬਸ ਹੁਣ ਆਪਾਂ ਇਹਨਾਂ ਨੂੰ ਲਾਉਂਦੇ ਆ, ਡੈਕੋਰੇਸ਼ਨ ਕਰਦੇ ਆ ਆਪਾਂ ਘਰ ਦੀ, ਥੋੜ੍ਹਾ ਜਿਹਾ ਚੇਂਜਿੰਗ ਹੋ ਜਾਊਗਾ। ਤੇ ਅੱਜ ਆਪਾਂ ਜਿਹੜਾ ਬਲੌਗ ਬਣਾਵਾਂਗੇ ਉਹ ਹਨਾ ਦੁਪਹਿਰ ਤੱਕ ਹੋਊਗਾ ਆਪਣਾ, ਤੇ ਬਸ ਘਰ ਦੀ ਸਜਾਵਟ ਵਗੈਰਾ ਉਹ ਹੋਊਗਾ। ਤੇ ਬਾਕੀ ਜਿਹੜਾ ਹਨਾ ਦੁਪਹਿਰ ਤੋਂ ਲੈ ਕੇ ਰਾਤ ਤੱਕ ਹੋਊਗਾ ਸਾਰਾ, ਉਹ ਆਪਾਂ ਪਾਰਟ ਟੂ 'ਚ ਪਾਵਾਂਗੇ, ਕਿਉਂਕਿ ਵੀਡੀਓ ਲੰਬੀ ਵਾਲੀ ਹੋ ਜਾਊਗੀ ਇਸ ਕਰਕੇ। ਤੇ ਫਿਰ ਜਿਹੜੀ ਉਹ ਸ਼ਾਮ ਤੱਕ ਵੀ ਆਪਾਂ ਪੂਜਾ ਵਗੈਰਾ ਕਰਾਂਗੇ ਤੇ ਪਟਾਕੇ ਚਲਾਉਣਗੇ ਬੱਚੇ, ਤੇ ਆਪਾਂ ਪੂਜਾ ਕਰਾਂਗੇ ਜਿਹੜੀ ਵੀ ਹਨਾ ਸਾਰੀ, ਉਹ ਕੱਲ੍ਹ ਵਾਲੇ ਵਲੋਗ ਦੇ ਵਿੱਚ ਤੁਹਾਨੂੰ ਮਿਲੂਗੀ। ਤੇ ਤਾਂ ਕਰਕੇ ਫਿਰ ਦੋ ਪਾਰਟਾਂ ਦੇ ਵਿੱਚ ਆਪਾਂ ਵੀਡੀਓ ਡਿਵਾਈਡ ਕਰਾਂਗੇ ਇਸ ਕਰਕੇ। ਤੇ ਬਸ ਜੀ ਅੱਜ ਫਿਰ ਆਪਾਂ ਹੁਣ ਕਰਦੇ ਹਾਂ ਡੈਕੋਰੇਸ਼ਨ, ਠੀਕ ਹੈ ਜੀ, ਫਿਰ ਮਿਲਦੇ ਹਾਂ।
ਅਤੇ ਇੱਥੇ ਬਸ ਹੈ ਨਾ ਰਿਸ਼ੂ ਫਿਰ ਲੱਗ ਗਿਆ ਸੀ ਇੱਥੇ ਲੜੀਆਂ ਲਾਉਣ। ਮੈਂ ਰਿਸ਼ੂ ਨੂੰ ਕਿਹਾ, ਮੈਂ ਕਿਹਾ ਚੱਲ ਤੂੰ ਲਾ ਦੇ। ਫਿਰ ਇਹ ਹੈ ਨਾ ਗਿੱਟੀਆਂ ਜਿਹੀਆਂ ਲਾ ਰਿਹਾ ਸੀ ਅਤੇ ਇੱਥੇ ਬਸ ਲੜੀਆਂ ਲਾ ਦੂਗਾ। ਮੈਂ ਇਹਦੇ ਨਾਲ ਲਵਾਈ ਜਾਂਦੀ ਸੀ, ਮੈਂ ਕਿਹਾ ਇੱਧਰੋਂ ਲਾ ਦੇ, ਇੱਧਰੋਂ ਲਾ ਦੇ, ਹੈ ਨਾ। ਮੈਂ ਫਿਰ ਇਹਨੂੰ ਸਮਾਨ ਜਿਹਾ ਫੜਾਉਂਦੀ ਸੀ ਨਾਲ ਅਤੇ ਮੈਂ ਕਿਹਾ ਚੱਲ ਲਾ ਦਿੰਦੇ ਹਾਂ ਵੀ ਹੁਣ ਲਿਆਂਦੀਆਂ ਤਾਂ ਹੈਗੀਆਂ। ਦੇਖੋ ਐਂ ਲਾਤੀਆਂ ਸੀ ਫਿਰ ਅਸੀਂ ਅਤੇ ਬਸ ਇਹਨੇ ਫਿਰ ਲਾ ਲਈਆਂ ਸੀ ਆਪਦੇ ਹੈ ਨਾ ਹਿਸਾਬ ਨਾਲ। ਅਤੇ ਮੈਂ ਕਿਹਾ ਪਹਿਲਾਂ ਮੈਂ ਕਿਹਾ ਸੀ ਚੱਲ ਮੈਂ ਲਾ ਦਿੰਦੀ ਹਾਂ, ਕਹਿੰਦਾ ਮੈਂ ਲਾ ਦੂੰਗਾ ਵੀ ਤੂੰ ਰਹਿਣ ਦੇ। ਮੈਂ ਕਿਹਾ ਚੱਲ ਦੇਖ ਲੈ ਫਿਰ, ਤੇਥੋਂ ਲੱਗਦੀਆਂ ਤਾਂ ਨਹੀਂ ਤਾਂ ਫਿਰ ਮੈਂ ਲਾ ਦੂੰਗੀ। ਬਸ ਇਹਨੇ ਫਿਰ ਸਾਰੇ ਲਾਤੀਆਂ ਸੀ ਰਸੋਈ 'ਚ, ਦੋਨੇ ਗੇਟਾਂ ਦੇ ਉੱਪਰ ਲਾਤੀਆਂ ਸੀ ਅਤੇ ਲਾ ਕੇ ਅਤੇ ਬਸ ਹੈ ਨਾ ਫਿਰ ਅਸੀਂ ਮੰਗਾਇਆ ਸੀ ਸ਼੍ਰੀ ਸ਼ਿਵਾਏ ਨਮਸਤੁਭਿਅਮ, ਤੁਹਾਨੂੰ ਦਿਖਾਇਆ ਸੀ ਵੀ ਵੀਡੀਓ ਸ਼ੇਅਰ ਕੀਤੀ ਸੀ ਤੁਹਾਡੇ ਨਾਲ। ਫਿਰ ਇਹ ਵੀ ਮੈਂ ਕਿਹਾ ਲਾ ਦੇ ਤੂੰ ਨਾਲ ਹੀ। ਪਹਿਲਾਂ ਅਸੀਂ ਲੜੀਆਂ ਲਾਤੀਆਂ, ਫਿਰ ਅਸੀਂ ਗਿੱਟੀਆਂ ਦੁਬਾਰੇ ਲਵਾ ਕੇ ਫਿਰ ਅਸੀਂ ਦੁਬਾਰੇ ਲਾਇਆ। ਮੈਂ ਕਿਹਾ ਇੱਥੇ ਲਾ ਪਹਿਲਾਂ ਸੈਂਟਰ ਦੇ ਵਿੱਚ, ਅਤੇ ਫਿਰ ਇਹ ਲਾ ਰਿਹਾ ਸੀ ਨਾਲ ਨਾਲ ਅਤੇ ਬਸ ਲਾ ਕੇ ਅਤੇ ਫਿਰ ਅਸੀਂ ਹੈ ਨਾ ਦੇਖ ਰਹੇ ਸੀ ਵੀ ਕਿਵੇਂ ਸਹੀ ਲੱਗਦਾ, ਕਿਵੇਂ ਨਹੀਂ ਲੱਗਦਾ। ਅਤੇ ਬਸ ਸੈੱਟ ਜਿਹੇ ਕਰਕੇ ਫਿਰ ਅਸੀਂ ਲਾ ਦਾਂਗੇ ਜਿਵੇਂ ਸਾਨੂੰ ਲੋਟ ਲੱਗੂਗਾ। ਅਤੇ ਬਸ ਰਿਸ਼ੂ ਨੇ ਫਿਰ ਸਾਰੇ ਲਾ ਕੇ ਅਤੇ ਸ਼ੁਭ ਦੀਪਾਵਲੀ ਵੀ ਲਾ ਦੂਗਾ। ਸ਼ੁਭ ਦੀਪਾਵਲੀ ਲਿਆਂਦੀ ਸੀ, ਇੱਕ ਚਰਨ ਲਿਆਂਦੇ ਸੀ ਮਾਤਾ ਦੇ, ਤੁਸੀਂ ਵੀਡੀਓ 'ਚ ਦੇਖਿਓ, ਸਾਰਾ ਕੁਛ ਤੁਹਾਨੂੰ ਦਿਖ ਜੂਗਾ। ਅਤੇ ਬਸ ਫਿਰ ਮੈਂ ਇਹਨੂੰ ਕਹਿਣਾ, ਇਹਦੇ ਤਾਂ ਟਾਈ ਟੇਪ ਦਿੱਤੀ ਸੀ, ਫਿਰ ਮੈਂ ਕਿਹਾ ਗਿੱਟੀਆਂ ਲਾ ਦੇ ਚੰਗੀ ਤਰ੍ਹਾਂ ਵੀ ਵੀ ਫਿਰ ਵੀ ਡਿੱਗੂਗਾ ਨਹੀਂ। ਬਸ ਫਿਰ ਇਹਨੇ ਲਾਤੀਆਂ ਸੀ ਚੰਗੀ ਤਰ੍ਹਾਂ ਅਤੇ ਆਹ ਦੇਖੋ ਐਂ ਲੱਗ ਗਿਆ। ਅਤੇ ਸਾਰਿਆਂ ਨੂੰ ਹੈਪੀ ਦੀਵਾਲੀ ਦੀਆਂ ਸ਼ੁਭਕਾਮਨਾਵਾਂ। ਅਤੇ ਬਸ ਜੀ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਮਿਲਾਂਗੇ, ਅਗਲੇ ਪਾਰਟ ਦੇ ਵਿੱਚ ਇਹੀ ਬਲੌਗ ਹੋਊਗਾ ਅਤੇ ਸੈਕਿੰਡ ਪਾਰਟ ਹੋਊਗਾ ਅਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।